ਨੂੰ ਮੇਰਾ ਪੁੱਤ।
ਤੂੰ ਵੀ ਮੇਰਾ ਪੁੱਤ।
ਓਏ।
ਉਹ ਕਾਹਦਾ ਰੌਲਾ ਪਈ ਜਾਂਦਾ?
ਆਪ ਹੀ ਕਹੀ ਜਾਣਾ ਓਏ।
ਕੀ ਗੱਲ ਹੋਈ?
ਮੈਂ ਵੀ ਤੈਨੂੰ ਪੁੱਤ ਕਹੀ ਜਾਂਦਾ, ਤੂੰ ਮੋਹਰਿਓ ਮੈਨੂੰ ਪੁੱਤ ਕਹੀ ਜਾਂਦਾ।
ਫੇਰ?
ਇਹ ਰੌਲਾ ਹੀ ਰਹਿ ਗਿਆ।
ਰੌਲਾ ਕਾਹਦਾ ਆ?
ਕਿੱਦਾਂ?
ਹੁਣ ਤਾਂ ਸਾਰਿਆਂ ਨੂੰ ਪਤਾ ਲੱਗ ਗਿਆ।
ਕਿੱਦਾਂ?
ਆਪਾਂ ਦੋਏ ਹਰਾਮ ਦੇ ਆ।
ਮੈਂ ਤਾਂ ਦੱਸਦਾ ਮਾਮਾ ਮੈਨੂੰ ਵੀ ਨਾਲ ਬਣਾ ਲੈ।
ਕਿਆ ਬਾਤ ਹੈ ਤੁਹਾਡੀ ਵੀ
ਕੀ ਗੱਲ ਹੋਈ?
ਹੈਂ?
ਕਾਹਦੇ ਲਈ ਯਾਦ ਕੀਤਾ?
ਯਾਰ ਤੇਰੀ ਲੋੜ ਪੈ ਗਈ।
ਲੋੜ ਪੈ ਗਈ ਤਾਂ ਹੀ ਤੁਸੀਂ ਸੱਦਿਆ।
ਤਿੰਨ ਚਾਰ ਚੀਜ਼ਾਂ ਆ ਗਈਆਂ।
ਅੱਛਾ।
ਸਾਡੇ ਮੁਲਕ ਦੀਆਂ ਹੈ ਨਹੀਂ।
ਸਾਡੇ ਮੁਲਕ ਦੀਆਂ ਹੈ ਨਹੀਂ ਗਿਆ।
ਕਿਸੇ ਬਾਹਰਲੇ ਮੁਲਕ ਤੋਂ ਆ ਗਈਆਂ। ਤੋਰ ਨਾਲ ਤੋਰ ਨਹੀਂ ਰਲਦੀ।
ਅੱਛਾ।
ਅਕਲ ਨਾਲ ਅਕਲ ਨਹੀਂ ਰਲਦੀ, ਸ਼ਕਲ ਨਾਲ ਸ਼ਕਲ ਨਹੀਂ ਰਲਦੀ, ਸੂਟ ਨਾਲ ਸੂਟ ਨਹੀਂ ਰਲਦਾ।
ਹਾਂ। ਹਾਂ, ਸਾਡੇ ਨਾਲ ਕੁਝ ਵੀ ਨਹੀਂ ਰਲਦਾ। ਉਹ ਥੁੱਕ ਨਾ ਥੁੱਕ ਤਾਂ ਰਲਦਾ ਹੋਊ।
ਥੁੱਕ ਥੁੱਕ ਮਾਮਾ ਉਹਦੇ ਧੱਕੇ ਨਾਲ ਹੀ ਰਲਾ ਦੇ।
ਹਾਂ, ਤੂੰ ਦੋਹਾਂ ਨੇ ਜਾਮਣਾ ਖਾਧੀਆਂ।
ਹੈਂ ਜਦ ਵੇਲੇ ਮੈਂ ਇੱਕ ਦੋ ਤਿੰਨ ਕਹਿਣਾ।
ਫੇਰ?
ਮੇਰੀ ਪਛਾਣ ਚ ਨਹੀਂ ਉਹ ਆਈਆਂ।
ਅੱਛਾ, ਕੋਈ ਸਾਊਂਡ ਮਕੈਨਿਕ?
ਨੱਚਦੀਆਂ ਨੂੰ ਚੱਲ ਜਾਂਦੀਆਂ ਬਹੁਤ ਤੇਰੇ ਸਾਊਂਡ ਮਕੈਨਿਕ।
ਉਹ ਕੋਈ ਸਾਊਂਡ ਮਕੈਨਿਕ? ਕੋਈ ਟਰੱਕ ਮਕੈਨਿਕ?
ਹਾਂ।
ਕੋਈ ਟਰੱਕ ਮਕੈਨਿਕ।
ਕੋਈ ਫੀਟਰ ਮਕੈਨਿਕ?
ਹੈਂ?
ਕੋਈ ਫੀਟਰ ਮਕੈਨਿਕ?
ਕੋਈ ਫੀਟਰ ਮਕੈਨਿਕ।
ਤਾਂ ਫੇਰ ਮੈਨੂੰ ਨਹੀਂ ਪਛਾਣਿਆ?
ਤੂੰ ਕੌਣ ਹੈ ਓਏ?
ਅਸੀਂ ਟੀਵੀ ਮਕੈਨਿਕ, ਓਏ ਟੈਲੀਵਿਜ਼ਨ ਮਕੈਨਿਕ। ਇਹ ਵੀ ਕੰਮ ਕਰਨਾ ਪੈਂਦਾ ਪ੍ਰੋਗਰਾਮ ਤੇ ਬਾਅਦ।
ਆਹਾਂ। ਬਹੁਤ ਤੇਰੇ ਸੜ ਕੇ ਲਿਆਵਾਂ।
ਹਾਂ, ਇਕੱਲੀ ਇਕੱਲੀ ਲਿਆ ਕੇ ਮੇਰੇ ਮੋਹਰੇ ਸਿੱਟ।
ਆ ਸੈੱਟ ਮਾਮਾ ਉਹ ਹੈਗੀ ਬੋਰੀ ਹੈ ਵੀ ਤੇਰੇ ਮੋਹਰੇ ਮਾਰਾਂ ਚੱਕ ਕੇ।
ਚੱਲ ਫੇਰ ਪੇਸ਼ ਕਰ ਦੇ।
ਹੁਣ ਤਾਂ ਮੇਰੀਆਂ ਬੱਖੀਆਂ ਪਾੜ ਦੇਣੀਆਂ।
ਚੱਲ ਕੋਈ ਨਹੀਂ, ਆਣ ਦੇ।
ਰੈਡੀ 1 2 3 ਹਾਂ ਹਾਂ ਹਾਂ
ਹਾਂ ਹਾਂ ਕੱਢ ਦੇ ਜਲੇਬੀਆਂ, ਕੱਢ ਦੇ, ਕੱਢ ਦੇ।
ਸਾਲਾ ਜਲੇਬੀਆਂ ਦਾ ਨੱਚਦੀ ਐ ਉਹ ਹਾਂ।
ਨੱਚਦੀ ਆ ਇਹ ਹੈਦਾ ਤੁਸੀਂ ਆਪ ਹੀ ਕਰਦੇ ਆ ਕਿ ਕੋਈ ਚੀਜ਼ ਕਰਾਂਦੀ ਆ?
ਮੈਂ ਤਾਂ ਦੱਸਦਾ ਮਾਮਾ, ਚੀਜ਼ ਕਿਹੜੀ ਨੇ ਕਰਾਉਣਾ?
ਅੱਛਾ ਆਪੇ ਪੈਸਿਆਂ ਦਾ ਰੌਲਾ ਆ।
ਪੈਸਿਆਂ ਨੇ ਰੌਲਾ ਪਾਇਆ ਸਾਰਾ। ਹਾਂ।
ਤਾਂ ਹੀ ਕਰਦੇ ਇਦਾਂ।
ਪੈਸੇ ਇਕੱਠੇ ਕਰਨ ਆਏ ਹੋਏ।
ਅੱਛਾ, ਉਹੀ ਤੁਰਨਾ ਫਿਰਨਾ?
ਉਹੀ ਤੁਰਨਾ ਫਿਰਨਾ।
ਇਹਦਾ ਉਹੀ ਸੂਟ ਆ?
ਉਹੀ ਇਹਦਾ ਸੂਟ ਹੈ।
ਉਹੀ ਮੂੰਹ ਆ?
ਉਹੀ ਮੂੰਹ ਹੈ।
ਹੈਗੀ ਵੀ ਉਹੀ ਆ।
ਹਾਂ।
ਹੈਗੀ ਵੀ ਨਿਰੀ ਪੂਰੀ ਉਹੀ।
ਭਲਾ ਹੈ ਕੌਣ ਕਾਕਾ?
ਇਹ ਤੇਰੀ ਮਾਂ ਆ।
ਸਾਰਾ ਸਾਡੇ ਟੱਬਰ ਲੈ ਇੱਥੇ ਹੋਰ ਲਿਆ ਮਾ।
ਆਹੋ। ਆ ਦੂਈ ਵੀ ਲਿਆ।
ਰੈਡੀ 1 2 3
ਆਹਾ
ਉਹ ਰਾਜੀ ਰਹਿ ਕੁੜੀਏ।
ਵਾਹ ਕਰੀ ਜਾ, ਉਹਨੂੰ ਬੇਸ਼ੱਕ ਗਸੀ ਪੈ ਜਵੇ।
ਇਹ ਤਾਂ ਦੱਸਦਾ ਤਾਂ ਆ ਗਈ ਓਏ ਇਹ ਨਹੀਂ ਥੱਕਦੀ ਨੱਚਦੀ।
ਐਨਾ ਤਾਂ ਥੱਕਦੀ ਕਾਤੇ ਨਹੀਂ ਆ?
ਲੈ ਵੀ।
ਐਨਾ ਤਾਂ ਅਸੀਂ ਨੂੰ ਸਾਰੇ ਸੀਜ਼ਨ ਨਹੀਂ ਤੰਗ ਕੀਤਾ।
ਇਹ ਤਾਂ ਦੱਸਦਾ
ਉਹਨੂੰ ਨਾ ਛੇੜੀ।
ਕਾਤੇ?
ਹਾਂ, ਇਹਦਾ ਮੂੰਹ ਵੀ ਉਹੀ ਆ।
ਤੇਰੇ ਸਦਕੇ।
ਇਹ ਤੁਰ ਉਹੀ ਤੁਰਨਾ ਫਿਰਨਾ ਤੁਰੀ ਤਾਂ।
ਮੈਂ ਤਾਂ ਲੈ ਲੈ ਜਿੱਦਾਂ ਪਾਥੀਆਂ ਪਕਾਉਣ ਤੋਂ ਰਿਹਾ ਹੁੰਦਾ।
ਹੂੰ
ਉਹ ਸੂਟ ਵੀ ਉਹੀ।
ਸੂਟ ਵੀ ਉਹੀ।
ਹੈਗੀ ਵੀ ਨਿਰੀ ਪੂਰੀ ਉਹੀ ਆ।
ਉਹੀ ਹੈ ਕਾਕਾ ਭਲਾ ਕੌਣ ਹੈ ਉਹ?
ਹੋਰ? ਇਹ ਤੇਰੀ ਮਾਸੀ ਆ।
ਮੈਂ ਤਾਂ ਦੱਸਦਾ ਮਾਮਾ।
ਕੀ ਗੱਲ ਹੋਈ, ਖਰੀ ਨਹੀਂ ਲੱਗੀ?
ਐਦਾਂ ਕਰ ਮੇਰਾ ਭਰਾ।
ਹਾਂ।
ਪਤਾ ਕਰ ਲੈ।
ਕੀ?
ਜਾ ਉਹਨਾਂ ਨੂੰ ਪੁੱਛ ਲੈ ਵੀ ਕੀ ਕਰਦੀਆਂ ਫਿਰਦੀਆਂ।
ਪਹਿਲਾਂ ਸਿਆਣਾ ਬੰਦਾ ਤੂੰ ਜਾ ਕੇ ਆ।
ਰਹਿਣ ਦੇ ਤੂੰ ਇੱਥੇ ਜਾ ਸਿੱਧੇ।
ਸਿੱਧਾ ਮੈਂ ਹੀ ਜਾਵਾਂ।
ਆਹੋ ਮੈਂ ਸਿਆਣਾ ਮੈਂ ਪਿੱਛੇ ਹੀ ਰਹਿਣਾ ਵਾ ਜਾ
ਆ ਪਿੱਛੇ ਸਵਾਰ ਰਹਿਣਾ ਨੇੜੇ ਪਿੰਡ ਵਾ ਤੇਰਾ ਜਾਇਆ। ਮੈਂ ਹੀ ਜਾ ਕੇ ਆਣਾ। ਗੁੜਾ ਬੀਬੀ ਗੁੜਾ ਭੈਣੇ।
ਮੈਂ ਕਿਹਾ ਵੀਰਾ ਤੈਂ ਕੀ ਕਹਿਣਾ?
ਤੁਸੀਂ ਸਮੋਸਾ ਤਾਂ ਨਹੀਂ ਲੈਣਾ।
ਮਰ ਜਾਣਾ ਵੇ ਸਮੋਸੇ ਨਹੀਂ ਖਾਂਦੀ ਤਲੀਆਂ ਚੀਜ਼ਾਂ ਬਿਲਕੁਲ ਨਹੀਂ ਖਾਂਦੀ।
ਫਿਰ ਚੀਕੂ ਖਾ ਲਓ।
ਮੈਂ ਮੈਂ ਚੀਕੂ ਵੀ ਨਹੀਂ ਖਾਂਦੀ ਉਹ ਭੂਸਲੇ ਦੇ ਰੰਗ ਦਾ ਹੁੰਦਾ ਮੈਂ ਉਹ ਵੀ ਨਹੀਂ ਖਾਂਦੀ।
ਹਾਂ ਰੰਗਾਂ ਤੋਂ ਵੀ ਨਫ਼ਰਤ ਹੈ ਤੈਨੂੰ।
ਹਾਂਜੀ।
ਫਿਰ ਬੱਬੂ ਗੋਸ਼ੇ ਖਾ।
ਮੈਂ ਮੈਂ ਉਹ ਵੀ ਨਹੀਂ ਖਾਂਦੀ।
ਫਿਰ ਐਦੂ ਖਾ ਏਦਾਂ ਕਰ ਫਿਰ ਆੜੂ ਖਾ ਲੈ।
ਆੜੂ?
ਆਹੋ।
ਬੇ ਮੈਂ ਆੜੂ ਤਾਂ ਬਿਲਕੁਲ ਹੀ ਨਹੀਂ ਖਾ ਸਕਦੀ।
ਆੜੂ ਖਾਈ ਵੀ ਨਾ।
ਕਿਉਂ?
ਸਿਆਣੇ ਕਹਿੰਦੇ ਹੁੰਦੇ ਆੜੂ।
ਅੱਛਾ।
ਅੱਗੇ ਤੈਨੂੰ ਪਤਾ ਹੀ ਹੈ ਗਰਮ ਗਰਮ ਕਿੰਨੇ ਹੁੰਦੇ ਆ?
ਅੱਛਾ।
ਗਰਮ ਜ਼ਿਆਦਾ ਹੁੰਦੇ ਆ।
ਅੱਛਾ।
ਇਹ ਕੀ ਕਰਦੀਆਂ ਫਿਰਦੀਆਂ ਕਦੇ ਤੁਸੀਂ ਐ ਨੂੰ ਜਾਂਦੀਆਂ?
ਅੱਛਾ।
ਕਦੇ ਆਉਂ ਨੂੰ ਜਾਂਦੀਆਂ?
ਕਦੇ ਇੱਧਰ ਨੂੰ ਜਾਨੀ ਆ ਤੇ ਕਦੇ ਇੱਧਰ ਨੂੰ ਜਾਨੀ ਆ।
ਕੀ ਕਰਦੀਆਂ ਫਿਰਦੀਆਂ?
ਤੂੰ ਸਾਨੂੰ ਪਛਾਣਿਆ ਨਹੀਂ?
ਲੈ, ਤੂੰ ਸਾਡੇ ਪਿੰਡੋਂ ਲਿਫਾਫੇ ਚੁੱਕਦੀ ਰਹੀ।
ਮਰ ਜਾਣਾ ਤੈਨੂੰ ਮੈਂ ਲਿਫਾਫੇ ਚੁਗਣ ਵਾਲੀ ਲੱਗਦੀ ਆ।
ਕੱਲ ਤੇਰੇ ਵਰਗੀ ਰਿਕਸ਼ਾ ਲੈ ਕੇ ਸਾਡੇ ਗੇਟ ਮੋਹਰੇ ਲੰਘੀ।
ਅੱਛਾ। ਬਿਲਕੁਲ।
ਮੈਂ ਕਿਹਾ ਖਰੇ ਤੂੰ ਉਹੀ ਆ।
ਬੇ ਮੈਂ ਨਹੀਂ ਸੀ।
ਫੇਰ ਤੇਰੀ ਭੈਣ ਹੋਣੀ ਆ।
ਬੇ ਉਹ ਵੀ ਨਹੀਂ ਸੀ।
ਯਾਨੀ ਕਿ ਤੁਸੀਂ ਇਹ ਕੰਮ ਛੱਡ ਦਿੱਤਾ।
ਮਰ ਜਾਣਾ ਕਰਦੀ ਆ ਕਦੋਂ ਸੀ ਅਸੀਂ।
ਅੱਛਾ ਕੀ ਕਰਦੀਆਂ ਫਿਰਦੀਆਂ?
ਤੂੰ ਸਾਨੂੰ ਪਛਾਣਿਆ ਨਹੀਂ।
ਨਾ।
ਮੈਂ ਅਸੀਂ ਅਰਸ਼ਾਂ ਤੋਂ ਫਰਸ਼ਾਂ ਤੇ ਆ ਗਈਆਂ। ਸਾਨੂੰ ਹਜ਼ੂਰ ਦੀਆਂ ਮਾਲਣਾ ਕਰਕੇ ਕਹਿੰਦੇ ਨੇ।
ਜਦੋਂ ਤੁਸੀਂ ਅਰਸ਼ਾਂ ਤੋਂ ਫਰਸ਼ਾਂ ਤੇ ਆਈਆਂ ਤੁਹਾਡਾ ਲੱਕ ਨਹੀਂ ਟੁੱਟਿਆ?
ਅੱਛਾ। ਮਰ ਜਾਣਾ। ਬੇ ਬਾਬਾ ਜੀ ਨੇ ਸਾਨੂੰ ਪਰ ਦਿੱਤੇ ਹੋਏ ਆ ਉਹ ਕਿਸੇ ਦੇ ਨਜ਼ਰਾਂ 'ਚ ਨਹੀਂ ਆਉਂਦੇ।
ਅੱਛਾ ਗੱਲ ਸੁਣ ਲੈ ਮੇਰੀ।
ਹਾਂ।
ਮੈਂ ਟੈਲੀਵਿਜ਼ਨ 'ਚ ਪਰੀਆਂ ਦੇਖੀਆਂ।
ਟੈਲੀਵਿਜ਼ਨ 'ਚ ਪਰੀਆਂ ਦੇਖੀਆਂ।
ਉਹਨਾਂ ਦੇ ਬੜੇ ਬੜੇ ਖੰਭ ਹੁੰਦੇ ਆ ਤੁਹਾਡੇ ਝੜ ਗਏ ਜਾਂ ਕਿਸੇ ਨੇ ਲੂਹ ਤੇ
ਉਹਨਾਂ ਦੇ ਵੱਡੇ ਵੱਡੇ ਖੰਭ ਹੁੰਦੇ ਆ। ਮਰ ਜਾਣਾ। ਤਲ ਹੋ ਗਈਆਂ। ਹੋਰ?
ਕੀ ਕਰਦੀਆਂ ਫਿਰਦੀਆਂ?
ਮੇਰੀ ਗੱਲ ਸੁਣ।
ਹਾਂ।
ਅਸੀਂ ਬਾਬਾ ਜੀ ਵਾਸਤੇ ਸਿਹਰਾ ਲੈ ਕੇ ਆਈਆਂ।
ਨਾ ਤੁਹਾਡੇ ਕੋਲ ਸੂਈ ਨਾ ਧਾਗਾ ਨਾ ਫੁੱਲ ਨਾ ਕਲੀ ਸਿਹਰਾ ਹੈ ਕਿੱਥੇ?
ਵੇ ਸਿਹਰਾ ਸਾਡੀ ਮਿੱਠੀ ਮੁਬਾਰਕ ਜਵਾਨ ਤੇ ਲਿਖਿਆ ਆ ਜੋ ਭਰੀ ਮਹਿਫਲ ਦੇ ਵਿੱਚ ਅਸੀਂ ਗਾ ਕੇ ਪੇਸ਼ ਕਰਾਂਗੇ।
ਚੱਲ ਫੇਰ ਤੋਤੇ ਅੱਜ ਤੂੰ ਬਹਿ ਜਾ ਤੂੰ ਸਿਹਰਾ ਗਾ।
ਚੱਲ ਗੁੱਡੇ। ਅੱਛਾ।
ਜੀ ਆਪ ਜੀ ਦੇ ਸਾਹਮਣੇ ਬਾਬਾ ਜੀ ਦੀ ਛੋਟੀ ਜਿਹੀ ਸਿਫਤ ਸਿਹਰਾ।